ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ U P De Punjabi Pind ਤੇ।
ਨਿੰਮ ਦੇ ਪੱਤੇ ਬਹੁਤ ਆ।
ਅੱਜ ਕਣਕ ਪਾਉਣ ਲੱਗੇ ਸੀ ਡਰਮ 'ਚ, ਮੈਂ ਸੋਚਿਆ ਚਲੋ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕਿਵੇਂ ਅਸੀਂ ਸਟੋਰ ਕਰਦੇ ਹਾਂ ਕਣਕ ਨੂੰ। ਕਿੰਨੀ ਕੁ ਇਹਦੇ 'ਚ?
ਹਾਂ, ਇੰਨੀ ਇੰਨੀ ਆ।
ਇੰਨੀ ਹੈਗੀ ਹੈ ਨਾ।
ਹਾਂ, ਇਹਨੂੰ ਉਧਰ ਪਲਟ ਦਈਏ।
ਹੂੰ, ਨਿਕਾਲ ਲੈ ਵੀ ਜੇ ਪਾਲ ਉਸਮੇਂ ਪਲਟ ਦੇ। ਉਹ ਸਾਫ ਕਰ ਲਿਆ ਡਰਮ?
ਹਾਂ।
ਖਰਾਬ ਨਹੀਂ ਹੋਈ ਨਾ ਬਿਲਕੁਲ ਵੀ?
ਨਾ ਨਾ ਨਾ, ਖਰਾਬ ਨਹੀਂ।
ਹਾਂ, ਦੇਖੋ ਜੀ, ਇਹਦੇ ਵਿੱਚ ਅਸੀਂ ਨਿੰਮ ਦੇ ਪੱਤੇ ਤੇ ਲਸਣ ਪਾਇਆ ਸੀ ਨਾ।
ਲਸਣ ਪਾਇਆ ਸੀ।
ਲਸਣ ਤੇ ਨਿੰਮ ਦੇ ਪੱਤੇ ਪਾਏ ਸੀ ਤੇ ਪੂਰਾ ਸਾਲ ਨਿਕਲ ਗਿਆ, ਬਿਲਕੁਲ ਵੀ ਖਰਾਬ ਨਹੀਂ ਹੋਈ।
ਕੋਈ ਭੂਣੀ ਨਹੀਂ, ਕੋਈ ਕੀੜੀ ਨਹੀਂ ਚੜੀ।
ਹੁਣ ਇਹਨੂੰ ਪੁਰਾਣੇ ਡਰਮ 'ਚ ਪਲਟ ਲਾਂਗੇ ਤੇ ਇਹਦੇ ਵਿੱਚ ਨਵੀਂ ਪਾਵਾਂਗੇ ਆ ਡਰਮ 'ਚ। ਇਹਦੇ ਵਿੱਚ ਫੇਰ ਦੁਬਾਰਾ ਤੋਂ ਆਪਾਂ ਨਿੰਮ ਦੇ ਪੱਤੇ ਪਾ ਦਈਏ, ਹਨਾ?
ਹਾਂ, ਆ ਨਿੰਮ ਪੱਤੇ ਲਿਆਂਦੇ ਉਹ ਥੋੜੇ ਜਿਹਾ ਬਹੁਤ ਆ।
ਜਾਂਦੇ ਇਹ ਤਾਂ ਨਵੀਂ 'ਚ ਹੀ ਪੈ ਜਾਣਗੇ ਇੰਨੇ ਕੁ ਤਾਂ।
ਪੁਰਾਣੇ ਵੀ ਪਾਉਣੇ ਆ।
ਹੋਰ ਕੀ, ਹਜੇ ਆਪਣੀ ਇਹ ਕਣਕ ਕਾਫੀ ਦੋ ਤਿੰਨ ਮਹੀਨੇ ਚੱਲ ਜਾਣੀ ਹੈ।
ਫਿਰ ਐਂ ਕਰਦੇ ਆ ਨਾ, ਇਹ ਇੰਨੇ ਪਾ ਕੇ ਪੁਰਾਣੀ ਚ ਪਾ ਦਿੰਦੇ ਆ ਤੇ ਹੋਰ ਤੋੜ ਲਿਆਊਗਾ।
विजयपाल, इतनी निकाल के पहले डाल दे उसमें।
ਪਹਿਲੇ ਇਤਨੀ
ਐਵੇਂ ਚੱਕ ਕੇ ਪੈ ਜਾਊਗੀ।
ਨਹੀਂ, ਉਹ ਕੱਟੇ ਚ ਭਰ ਦੋ।
कट्टे से डालेगा, तसले से?
ਕੱਟਾ ਹੈ, ਕੱਟੇ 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 ਡਾਲੂੰਗਾ।
तसला नहीं ना, कट्टे से ही डाल दे।
ਕੱਟੇ ਨਾ ਠੀਕ ਆ। ਥੋੜੇ ਜਿਹੇ ਤੋਂ ਪੱਤੇ ਤੋੜ ਕੇ ਥੱਲੇ ਨਾ ਸੁੱਟ ਦਈਏ ਡਰਮ ਦੇ।
पत्ते और ले आता, कम है, क्योंकि इसमें पुरानी में भी डाल देंगे।
ਆਹ ਤਾਂ ਪੁਰਾਣੀ ਤੇ ਹੋ ਜਾਣੀ ਆ।
ਅਜੇ ਤਾਂ ਪੁਰਾਣੀ ਵੀ ਕਾਫੀ ਪਈ ਆਪਣੀ, ਮੈਨੂੰ ਲੱਗਦਾ ਜੂਨ ਜੁਲਾਈ ਨਿਕਲ ਜਾਣਾ, ਅਗਸਤ ਤੱਕ।
ਆਹ ਥੱਲੇ ਤਲੇ ਤੇ ਪਾ ਦਾਂ।
ਹਾਂ, ਇਹਦੇ 'ਚ ਪਾ ਦਿਓ। ਇਸ ਤਰੀਕੇ ਨਾਲ ਅਸੀਂ ਨਿੰਮ ਦੇ ਪੱਤੇ ਤੇ ਲਸਣ ਪਾਇਆ ਸੀ ਨਾਲ।
ਮੋੜਾ ਚਾਹੀਦਾ ਯਾਰ।
ਲਸਣ ਲਿਆਵਾਂ?
ਇਹਨੂੰ ਲਸਣ ਦੀ ਕੀ ਲੋੜ ਹੈ? ਇਹਦੇ ਵਿੱਚ ਪੁਰਾਣਾ ਲਸਣ ਹੀ ਸੁੱਟ ਦਿੰਦੇ ਆ ਜਿਵੇਂ ਹੈਗੀ ਆ।
ਚਲੋ ਠੀਕ ਹੈ, ਆਹ ਪੱਤੇ ਪਾ ਤੇ।
ਸੁੱਟ ਕੇ ਇਹਦੇ ਚ ਪਾ ਦਾਂਗੇ ਨਵਾਂ ਲਸਣ। ਬਣ ਜਾਏਗਾ ਕਿ ਮੋਟਾ ਲੱਗ ਜੂ?
ਪਹਿਲਾਂ ਅਸੀਂ ਦਵਾਈ ਪਾਉਂਦੇ ਹੁੰਦੇ ਸੀ, ਪਹਿਲਾਂ ਆਪਾਂ ਦਵਾਈ ਨਹੀਂ ਸੀ ਪਾਉਂਦੇ ਹੁੰਦੇ।
ਹਾਂ, ਪਹਿਲਾਂ ਦਵਾਈ ਪਾਉਂਦੇ ਸੀ।
ਤੇ
ਮੋੜਾ ਲਿਆਦਾ ਇਹਨੂੰ।
ਲਿਆ ਦਿਓ ਥੱਲੇ ਨਾ, ਉਹ ਵਾਲਾ ਲਿਆ ਦਿਓ, ਛੋਟਾ ਵਾਲਾ। ਤੇ ਪਹਿਲਾਂ ਅਸੀਂ ਦਵਾਈ ਪਾਈ ਦੀ ਸੀ ਤੇ ਪਿਛਲੇ ਸਾਲ ਤੋਂ ਅਸੀਂ ਲਸਣ ਤੇ ਨਿੰਮ ਦੇ ਪੱਤੇ ਪਾਉਣ ਲੱਗੇ ਹਾਂ। ਬਿਲਕੁਲ ਵੀ ਇਹ ਤੁਸੀਂ ਦੇਖ ਸਕਦੇ ਹੋ, ਕਣਕ ਖਰਾਬ ਨਹੀਂ ਹੋਈ। ਤੇ ਮੈਨੂੰ ਮੇਰੀ ਸਿਸਟਰ ਨੇ ਦੱਸਿਆ ਸੀ, ਕਹਿੰਦੀ ਦਵਾਈ ਨਾ ਪਾਇਆ ਕਰੋ ਖਾਣ ਵਾਲੀ ਚੀਜ਼ 'ਚ। ਬਿਲਕੁਲ ਸਾਫ਼ ਆ, ਦੇਖੋ।
ਗਾਂ ਅਰੇ ਵਧੀਆ ਕੰਮ ਆ, ਵਧੀਆ।
ਹੁਣ ਆਹ ਡਰਮ ਨੂੰ ਖਾਲੀ ਕਰਕੇ ਉਹ ਡਰਮ 'ਚ ਭਰ ਦਾਂਗੇ।
ਜਿੰਨੀ ਵੀ ਪੁਰਾਣੀ ਕਣਕ ਆ, ਉਹ ਪੁਰਾਣੇ ਡਰਮ 'ਚ ਭਰ ਦਾਂਗੇ ਤੇ ਆ ਨਵੇਂ ਡਰਮ 'ਚ ਨਵੀਂ ਪਾ ਦਾਂਗੇ। ਹੋ ਗਈ ਦੋ ਕੁਇੰਟਲ, ਹੋ ਗਈ ਦੋ ਸੇ ਜ਼ਿਆਦਾ। ਵਿਜੇਪਾਲ, ਦੋ ਕੁਇੰਟਲ ਹੋ ਗਈ, ਦੋ ਸੇ ਜ਼ਿਆਦਾ, ਦੋ ਤਿੰਨ ਕੁਇੰਟਲ ਹੋ ਗਈ ਹੈ ਨਾ। ਬਰਸਾਤ ਨਿਕਲ ਜਾਏਗੀ ਇਸਸੇ। ਲਓ ਜੀ, ਇਹ ਡਰਮ ਕਰ ਲਿਆ ਆਪਾਂ ਖਾਲੀ। ਇਹ ਤਾਂ ਕਾਫੀ ਕਣਕ ਨਿਕਲ ਆਈ।
ਬਹੁਤ ਨਿਕਲ ਆਈ ਆ।
ਮੈਨੂੰ ਲੱਗਦਾ ਆਪਣੀ ਸਾਰੀ ਬਰਸਾਤ ਨਿਕਲ ਜਾਣੀ ਹੈ। ਨਹੀਂ,
ਨਿਕਲ ਨਿਕਲ ਜਾਣੀ।
ਉਹੀ ਅਕਤੂਬਰ ਨਵੰਬਰ 'ਚ ਨਵੀਂ ਸ਼ੁਰੂ ਕਰਾਂਗੇ।
ਹੂੰ।
ਮੈਂ ਰੋਟੀ ਘੱਟ ਖਾਂਦੀ ਆ ਨਾ, ਤਾਂ ਬਚਤ ਹੁੰਦੀ ਆ।
ਹਾਂ,
ਹੋਰ ਕੀ,
ਚਾਰ ਦਿਨ ਰੋਟੀ ਘੱਟ ਖਾਣ ਲੱਗੀ ਤੇ ਫਿਰ ਦੁੱਧ ਫਿਰ ਢੋਲ।
ਹੋਰ ਕੀ, ਸਾਰਿਆਂ ਤੋਂ ਘੱਟ ਮੈਂ ਖਾਂਦੀ ਹਾਂ।
ਨਾ ਨਾ, ਹੀ ਜ਼ਿਆਦਾ ਖਾਂਦੇ ਆ। ਹਾਂ,
ਮਜ਼ਾਕ ਕਰਦੀ ਹਾਂ।
ਮੈਂ ਵੀ ਮਜ਼ਾਕ ਹੀ ਕਰਦਾ।
ਆ ਦੇਖੋ ਜੀ, ਉੱਪਰ ਵੀ ਆਪਾਂ ਨਿੰਮ ਦੇ ਪੱਤੇ ਪਾਤੇ।
ਮੈਂ ਢੱਕਣ।
ਇਹ ਹੁਣ ਬਿਲਕੁਲ ਵੀ ਖਰਾਬ ਨਹੀਂ ਹੋਊਗੀ, ਕਿਉਂਕਿ ਇਹ ਸਤੰਬਰ ਅਕਤੂਬਰ ਤੱਕ ਆਪਣੀ ਕਣਕ ਚੱਲ ਜਾਣੀ। ਇਹਨੂੰ ਵੀ ਸਾਫ਼ ਕਰ ਲਓ ਨਾ।
ਹਾਂ।
ਵਿਜੇਪਾਲ, ਝਾੜ ਲੈ ਇਸਕੋ ਵੀ। ਆ ਦੇਖੋ ਜੀ, ਇਸ ਤਰੀਕੇ ਨਾਲ ਆਪਾਂ ਲਸਣ ਨੂੰ ਭੋਰ ਲਿਆ ਤੇ ਹੁਣ ਆਪਾਂ ਇੱਕ ਕੱਟਾ ਵਾਲਾ, ਇਹਨੂੰ ਆਪਾਂ ਥੈਲਾ ਵੀ ਕਹਿ ਦਿੰਦੇ ਆ ਨਾ, ਪੰਜਾਬ 'ਚ ਥੈਲਾ ਕਹਿੰਦੇ ਆ, ਅਸੀਂ ਕੱਟਾ ਕਹਿ ਦਿੰਦੇ ਆ, ਗੱਟਾ ਵੀ ਕਹਿ ਦਿੰਦੇ ਆ ਕਈ ਲੋਕ। ਤੇ ਇੱਕ ਥੈਲਾ ਆਪਾਂ ਕਣਕ ਦਾ ਪਾਵਾਂਗੇ ਤੇ ਇੱਕ ਮੁੱਠੀ ਭਰ ਕੇ ਲਸਣ ਦੀ ਐਂ ਖਿਲਾਰ ਦਾਂਗੇ ਤੇ ਨਿੰਮ ਦੇ ਪੱਤੇ। ਫੇਰ ਇੱਕ ਥੈਲਾ ਪਾਵਾਂਗੇ, ਫੇਰ ਐਵੇਂ ਇੱਕ ਮੁੱਠੀ ਲਸਣ ਦੀ, ਨਿੰਮ ਦੇ ਪੱਤੇ। ਇਸ ਤਰੀਕੇ ਨਾਲ ਆਪਾਂ ਸਾਰੀ ਕਣਕ ਦੇ ਵਿੱਚ ਪਾ ਦਾਂਗੇ। ਤੇ ਕਈ ਜਿਵੇਂ ਮਾਚਿਸ ਦੀਆਂ ਤੀਲੀਆਂ, ਡੱਬੀ ਦੀਆਂ ਤੀਲੀਆਂ ਵੀ ਪਾ ਦਿੰਦੇ ਆ, ਹੈ ਨਾ। ਮੇਰੇ ਖਿਆਲ 'ਚ ਤਾਂ ਉਹ ਨਹੀਂ ਪਾਉਣੀਆਂ ਚਾਹੀਦੀਆਂ, ਕਿਉਂਕਿ ਉਹਦੇ ਅੱਗੇ ਵੀ ਮਸਾਲਾ ਹੁੰਦਾ, ਉਹ ਵੀ ਆਪਣੀ ਸਿਹਤ ਲਈ ਕਿਹੜਾ ਵਧੀਆ ਹੁੰਦਾ। ਅਤੇ ਅਸੀਂ ਹਰ ਸਾਲ ਪਹਿਲਾਂ ਦਵਾਈ ਪਾਉਂਦੇ ਹੁੰਦੇ ਸੀ ਅਤੇ ਮੇਰੀ ਸਿਸਟਰ ਨੇ ਮੈਨੂੰ ਦੱਸਿਆ ਅਤੇ ਉਹ ਗੁੱਸੇ ਹੋਈ, ਕਹਿੰਦੀ ਤੁਸੀਂ ਜ਼ਹਿਰੀਲੀ ਚੀਜ਼ ਕਿਉਂ ਪਾਉਂਦੇ ਹੋ ਖਾਣ ਵਾਲੀ ਕਣਕ 'ਚ। ਅਤੇ ਉਹਨੇ ਦੱਸਿਆ ਕਿ ਅਸੀਂ ਤਾਂ ਲਸਣ ਅਤੇ ਨਿੰਮ ਦੇ ਪੱਤੇ ਪਾਉਂਦੇ ਹਾਂ। ਅਤੇ ਫਿਰ ਪਿਛਲੇ ਸਾਲ ਅਸੀਂ ਵੀ ਨਿੰਮ ਦੇ ਪੱਤੇ ਅਤੇ ਲਸਣ ਪਾਇਆ ਅਤੇ ਤੁਹਾਨੂੰ ਦਿਖਾਈ ਹੈ ਮੈਂ ਕਣਕ ਬਿਲਕੁਲ ਵੀ ਖਰਾਬ ਨਹੀਂ ਹੋਈ। ਅਤੇ ਹੁਣ ਐਤਕੀ ਵੀ ਅਸੀਂ ਇਹੀ ਫਾਰਮੂਲਾ ਕਰਨ ਲੱਗੇ ਹਾਂ, ਕਿਉਂਕਿ ਪਿਛਲੇ ਸਾਲ ਦੀ ਕਣਕ ਬਿਲਕੁਲ ਸਾਫ਼ ਨਿਕਲੀ ਆ ਅਤੇ ਉਹਦੇ ਵਿੱਚ ਹੋਰ ਪੱਤੇ ਆਪਾਂ ਪਾਤੇ ਆ। ਪੁਰਾਣੀ ਕਣਕ ਐਸ ਡਰੰਮ ਦੇ ਵਿੱਚ ਕਰਤੀ ਅਤੇ ਆਹ ਡਰੰਮ ਨੂੰ ਨਵੀਂ ਕਣਕ ਨਾਲ ਭਰ ਲਾਂਗੇ। ਚਲੋ ਜੀ, ਸਾਲ ਦਾ ਕੰਮ ਨਿਬੜ ਜੂਗਾ। ਇਹ ਵੀ ਬਹੁਤ ਬੜਾ ਕੰਮ ਹੁੰਦਾ। ਅਤੇ ਲੇਟ ਹੋ ਗਏ ਅਸੀਂ, ਕਣਕ ਸੁਕਾਈ ਇੱਕ ਦੋ ਦਿਨ ਧੁੱਪ ਲਵਾਈ, ਕਿਉਂਕਿ ਪੂਰਾ ਸਾਲ ਸਟੋਰ ਕਰਕੇ ਰੱਖਣੀ ਹੁੰਦੀ ਆ, ਫਿਰ ਗਿੱਲੀ ਨਾ ਹੋਵੇ, ਇਸ ਕਰਕੇ। ਦੇਖੋ, ਲਸਣ ਥੋੜ੍ਹਾ ਤਾਂ ਨਹੀਂ,
ਬਹੁਤ ਆ।
ਥੋੜਾ ਹੋਇਆ ਤਾਂ ਹੋਰ ਦੱਸ ਦਿਓ ਹਨਾ। ਪੱਤੇ ਲੈਣਗੇ ਨਿੰਮ ਦੇ?
ਹੂੰ।
ਸਾਫ਼ ਹੋ ਗਏ ਡਰਮ ਬਿਲਕੁਲ ਵਿੱਚੋਂ?
ਹੂੰ ਹੂੰ ਹੂੰ।
ਦੇਖ ਲਿਆ?
ਹਾਂ।
ਚਲੋ ਜੀ, ਹੁਣ ਸਾਰੇ ਕਣਕ ਵਿੱਚ ਪਾ ਦਾਂਗੇ। ਸੋ ਅਸੀਂ ਇਸ ਤਰੀਕੇ ਨਾਲ ਹੀ ਕਰਦੇ ਹਾਂ, ਲਸਣ ਤੇ ਨਿੰਮ ਦੇ ਪੱਤੇ ਪਾਉਂਦੇ ਹਾਂ, ਬਿਲਕੁਲ ਵੀ ਕਣਕ ਖਰਾਬ ਨਹੀਂ ਹੁੰਦੀ ਤੇ ਦਵਾਈ ਵਗੈਰਾ ਪਾਉਣ ਦੀ ਜ਼ਰੂਰਤ ਨਹੀਂ। ਬਿਲਕੁਲ ਸਾਫ਼ ਸੁਥਰੀ ਕਣਕ ਨਿਕਲੀ ਆ। ਤੇ ਕਈ ਵਾਰ ਵੈਸੇ ਤਾਂ ਅਸੀਂ ਧੋ ਕੇ ਹੀ ਸਾਰੇ ਹੀ ਆਪਾਂ ਹਨਾ ਧੋ ਕੇ ਹੀ ਆਟਾ ਪਸਵਾਉਂਦੇ ਹਾਂ, ਕਦੇ ਨਾ ਧੋਤੀ ਜਾਵੇ ਫਿਰ ਆਪਾਂ ਬਿਨਾਂ ਧੋਤੇ ਵੀ ਇਹਨੂੰ, ਕਿਉਂਕਿ ਇਹਦੇ ਵਿੱਚ ਲਸਣ ਤੇ ਨਿੰਮ ਹੀ ਆ, ਕੋਈ ਦਵਾਈ ਨਹੀਂ ਗੀ, ਆਪਾਂ ਬਿਨਾਂ ਧੋਤੇ ਵੀ ਅਗਰ ਕੋਈ ਅਰਜੈਂਟਲੀ ਹੋਵੇ ਹਨਾ ਪਸਵਾ ਸਕਦੇ ਆਟਾ। ਦੇਖੋ ਜੀ ਮੇਰੀ ਵੇਲ ਦਿਖਾਵਾਂ, ਇੱਥੇ ਨਿੱਕਾ ਜਿਹਾ ਘੀਆ ਲੱਗਿਆ, ਕੱਦੂ ਆ ਦੇਖੋ। ਲਿਆਇਆ? ਹਾਂ, ਹੁਣ ਤਾਂ ਵਾਧੂ ਲੈ ਆਇਆ। ਮੈਨੂੰ ਥੋੜਾ ਲੱਗਦਾ ਲਸਣ, ਹੋਰ ਲਿਆ ਦਿੰਦੀ ਹਾਂ।
ਬਹੁਤ ਆ।
ਇੱਕ ਮੁੱਠੀ ਪਾਇਓ, ਇੱਕ ਮੁੱਠੀ ਪਾਈ ਸੀ ਪਿਛਲੇ ਸਾਲ। ਆ ਦੇਖੋ ਜੀ, ਸਭ ਤੋਂ ਥੱਲੇ ਪਹਿਲਾਂ ਆਪਾਂ ਇੱਕ ਲੇਅਰ ਇਸ ਤਰੀਕੇ ਨਿੰਮ ਦੇ ਪੱਤਿਆਂ ਦੀ। ਇਹ ਗਿੱਲੇ ਪੱਤਿਆਂ ਦਾ ਕੋਈ ਨੁਕਸਾਨ ਨਹੀਂ, ਇਹਨਾਂ ਨੇ ਆਪੇ ਹੀ ਸੁੱਕ ਜਾਣਾ ਵਿੱਚ। ਪਿਛਲੇ ਸਾਲ ਵੀ ਅਸੀਂ ਗਿੱਲੇ ਹੀ ਪਾਏ ਸੀ। ਹਾਂਜੀ, ਐਂ ਇੱਕ ਥੈਲਾ ਪਾ ਕੇ ਐਂ ਪੱਤੇ ਤੇ ਲਸਣ ਪਾਉਂਦੇ ਰਵਾਂਗੇ। ਇੱਥੇ ਰੱਖਦਾ।
ਹਾਂ, ਇੱਥੇ ਰੱਖ, ਇੱਧਰ ਆ, ਇੱਧਰ ਇੱਧਰ। ਆਇਆ ਨਹੀਂ ਇਹਦੇ। ਥੋੜਾ।
ਇਹ ਵੀ ਸਾਲ ਭਰ ਦਾ ਕੰਮ ਹੈ, ਟੈਨਸ਼ਨ। ਚਲੋ ਜੀ, ਕਰਦੇ ਹਾਂ ਇੱਥੇ ਵੀਡੀਓ the and. ਬਹੁਤ ਬਹੁਤ ਧੰਨਵਾਦ ਜੀ ਫੁੱਲ ਵਾਚ ਕਰਨ ਲਈ ਤੇ ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।